ਪੰਜਾਬ ਦੇ ਵਿੱਚ ਨਾਂ ਜਾਣਾ ਵੀ ਯੋਧਾ ਆ ਕੇ ਖੜ ਗਿਆ, ਕਿਸਾਨੀ ਲਈ ਖੜ ਗਿਆ। ਗੁਲਾਬ, ਇੱਕ ਤੈਨੂੰ ਮੈਂ ਠੋਕ ਕੇ ਕਹਿਣਾ ਵੀ ਤੇਰੀ ਵੀ ਤੱਤੀ ਹਵਾ ਕੰਨੀ ਨਹੀਂ ਝਾਕ ਸਕਦਾ, ਅੱਜ ਤੇਰੇ ਭਰਾ ਤੇਰੇ ਨਾਲ ਖੜੇ ਨੇਗੇ। ਸਤਿ ਸ੍ਰੀ ਅਕਾਲ। ਅੱਜ ਤੂੰ ਸਾਡੀ ਕਿਸਾਨੀ ਲਈ ਆ ਕੇ ਖੜਿਆ, ਜਿੱਥੇ ਮਰਜ਼ੀ ਹਾਕ ਮਾਰਦੀਂ, ਵਰਦੇ ਮੀਂਹ ਦੇ ਵਿੱਚ ਆ ਕੇ ਖੜਿਆ, ਤੇਰੇ ਨਾਲ ਡਟ ਕੇ ਖੜਾਂਗੇ ਮੇਰਾ ਵੀਰ। ਤੇਰਾ ਧੰਨਵਾਦ, ਜਿਉਂਦਾ ਵਸਦਾ ਰਹਿ। ਗੁਲਾਬ ਸਾਡਾ ਭਰਾ ਪਹੁੰਚ ਗਿਆ। ਇਹ ਹੁੰਦੇ ਨੇ ਯਾਰੀਆਂ, ਇਹ ਹੁੰਦੇ ਨੇ ਗੱਲ ਪੰਜਾਬ ਦੀ ਕਿਸਾਨੀ ਦੀ ਗੱਲ। ਲੈ ਵੀ, ਲੈ ਵੀ, ਲਾ ਦੇ ਕਰਾਂ।
ਗੁਲਾਬ ਵੀਰੇ, ਸਤਿ ਸ੍ਰੀ ਅਕਾਲ ਪਹਿਲਾਂ ਤਾਂ, ਠੀਕ ਹੋ? ਲਾਈਨਾਂ ਸੁਣਾਉਣ ਲੱਗਿਆ, ਕਿਸਾਨੀ ਤੇ ਲਿਖੀਆਂ ਸੀਗੀਆਂ।
ਆਓ ਦਿੱਲੀਏ ਚੜ੍ਹ ਗਈ ਹਿੱਕ ਉੱਤੇ ਤੇਰੇ ਭੀੜਾਂ ਅੰਤਾਂ ਦੀ, ਰੂਹ ਮੋਰਚੇ ਵਿੱਚ ਘੁੰਮਦੀ ਤੀਰੇ ਵਾਲੇ ਸੰਤਾਂ ਦੀ, ਛਵੀਆਂ ਵਾਲੇ ਅੰਗ ਸਾਡੇ 47 ਮੌਜਾਂ ਨੀ, ਓ ਤੈਨੂੰ ਰਗੜ ਕੇ ਜਾਵਾਂਗੇ ਦਿੱਲੀਏ ਰੈਡੀ ਹੋ ਜਾ ਨੀ, ਓ ਤੈਨੂੰ ਰਗੜ ਕੇ ਜਾਵਾਂਗੇ, ਓ ਦਿੱਲੀਏ ਰੈਡੀ ਹੋ ਜਾ ਨੀ।
ਜਿਉਂਦਾ ਵਸਦਾ ਰਹਿ। ਹਮਾਰੇ ਲਾਡੀ ਪਹੁੰਚ ਗਿਆ ਸਾਡਾ ਛੋਟਾ ਵੀਰ। ਇਸ ਕਰਕੇ ਅੱਜ ਜਿਹੜੇ ਤੁਸੀਂ ਪਹੁੰਚੇ ਹੋ, ਤੁਹਾਡੀ ਪਰਖ ਆ, ਤੁਹਾਡਾ ਪਤਾ ਲੱਗਣਾ ਕਿ ਤੁਸੀਂ ਅੱਜ ਵਰਦੇ ਮੀਂਹ ਦੇ ਵਿੱਚ ਪਹੁੰਚੇ ਹੋ। ਇਹ ਤੁਹਾਡੀ ਯੋਧੇ ਦੀ ਪਛਾਣ ਆ, ਤੁਹਾਡੇ ਸੂਰਵੀਰਾਂ ਦੀ ਪਛਾਣ ਆ ਮੇਰੇ ਵੀਰੋ। ਅੱਜ ਡਟ ਕੇ ਜਿੰਨਾ ਮਰਜ਼ੀ ਮੀਂਹ ਪੈ ਜਾਏ, ਬਸ ਜਾਣਾ ਉੱਥੇ ਆਪਣੇ ਦੱਸਣਾ ਸਰਕਾਰ ਨੂੰ ਕਿ ਆਹ ਅਣਖੀ ਸੂਰਮੇ ਖੜੇ ਨੇ, ਕਿਤੇ ਨਹੀਂ ਆਪਣੀਆਂ ਪੈਂਟਾਂ ਸ਼ਰਟਾਂ ਖਰਾਬ ਹੁੰਦੀਆਂ। ਮੇਰੇ ਤੇ ਠੰਡਾ ਪਾਣੀ ਪਾਇਆ, ਬਰਫਾਂ ਤੇ ਲਟਾਇਆ, ਮੈਂ ਉੱਥੇ ਨਹੀਂ ਦਬਿਆ। ਆਹ ਮੀਂਹ ਤੋਂ ਵੀ ਦਬਣ ਵਾਲੇ ਨਹੀਂ ਹੈਗੇ, ਸਰਕਾਰੋਂ ਵੀ ਦਬਣ ਵਾਲੇ ਨਹੀਂ ਹੈਗੇ, ਝੁਕਣ ਵਾਲੇ ਨਹੀਂ ਹੈਗੇ। ਤੁਹਾਡੇ ਤੋਂ ਵੱਧ ਕਿਤੇ 10 ਗੁਣਾ ਛੱਤ ਤੋਂ ਆਇਆ ਹੋਊਗਾ। ਅੱਜ ਖੜੇ ਆ ਤੇ ਪੰਜਾਬ ਲਈ ਖੜੇ ਆ, ਆਪਣੀ ਕਿਸਾਨੀ ਲਈ ਖੜੇ ਆ।
ਇਸ ਮਾਰਚ ਦੇ ਵਿੱਚ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਹੋ ਰਿਹਾ ਔਰ
ਸਤਿ ਸ੍ਰੀ ਅਕਾਲ।
ਤਾਂ ਕਿਸਾਨਾਂ ਦੇ
ਲੈ ਵੀ ਹੁਣ ਗੁਲਾਬ ਤੋਂ ਸੁਣਦਾ ਗੀਤ, ਗੁਲਾਬ ਲਾ ਦੇ ਕਰਾਂ ਵੀਰ ਬਣ ਕੇ ਕੋਈ ਜੋਸ਼ੀਲਾ ਗੀਤ ਪੂਰਾ, ਕਿ ਜਿਹੜਾ ਨੌਜਵਾਨਾਂ ਦੇ ਵਿੱਚ ਕੋਈ ਆ ਜੇ, ਪੂਰੀ ਜੋਸ਼ ਆ ਜੇ। ਲਾ ਕਰਾਂ।
ਕੀ ਕਹਿਣਾ ਹੈ? ਤਾਂ ਤੁਸੀਂ ਦੇਖੋਗੇ ਕਿ ਹੁਣ ਇਸ ਤਸਵੀਰ ਦੇ ਵਿੱਚ
ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਨੇ ਬਾਈ ਨੂੰ ਪਹਿਲਾਂ ਤਾਂ ਬਹੁਤ ਮੁਬਾਰਕਾਂ। ਭਾਨੇ ਬਾਈ ਨੇ ਇਹ ਉਪਰਾਲੇ ਕਰਨੇ, ਹੱਕ ਲਈ ਲੜਨਾ, ਸੱਚ ਲਈ ਖੜਨਾ ਬਹੁਤ ਔਖੀ ਗੱਲ ਹੈ। ਸੋ ਭਾਨੇ ਬਾਈ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੇ ਲਾਡੀ ਸ਼ਾਜਲੇ ਨੇ ਗਾਣਾ ਲਿਖਿਆ ਹੋਇਆ, ਲਾਡੀ ਸ਼ਾਜਲਾ ਸੁਣਾਊ ਮੇਰਾ ਭਰਾ। ਤੇ ਮੈਂ ਤਾਂ ਇਹੀ ਗੱਲ ਕਹਿ ਸਕਦਾ ਵੀ ਸਾਡੇ ਸਿੱਧੂ ਭਰਾ ਲਈ, ਸਿੱਧੂ ਮੂਸੇਵਾਲੇ ਲਈ ਜ਼ਰੂਰ ਤਾੜੀ ਮਾਰੋ। ਜੇ ਸਿੱਧੂ ਬਾਈ ਹੁੰਦਾ ਤਾਂ ਉਹ ਵੀ ਆਉਂਦਾ ਇੱਥੇ। ਤੇ ਭਾਨੇ ਬਾਈ ਬਹੁਤ ਮੁਬਾਰਕਬਾਦ ਆ। ਤੇ ਸਾਡਾ ਭਰਾ ਟਾਈਗਰ ਹਲਵਾਰਾ, ਛੋਟਾ ਭਰਾ, ਤੇ ਬਾਈ ਬਲਕਾਰ ਅਣਖੀਲੇ ਬਾਈ ਹੁਣਾਂ ਨਾਲ ਵੀ ਗੱਲ ਹੋਈ ਆ, ਉਹ ਵੀ ਆ ਰਹੇ ਨੇ। ਸੋ ਲਾਡੀ ਸ਼ਾਜਲਾ ਸਾਡਾ ਭਰਾ, ਲਾਡੀ ਸ਼ਾਜਲਾ ਸਾਹਿਬ ਆਉਣ ਦਿਓ ਗਾਣਾ।
ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਨਾ ਸਾਡਾ ਵੱਡਾ ਭਾਈ ਆ, ਪਹਿਲੇ ਦਿਨੋਂ ਅਸੀਂ ਨਾਲ ਜੁੜੇ ਹੋਏ ਆ ਤੇ ਬਾਕੀ ਅਸੀਂ ਤਾਂ ਭਾਨੇ ਬਾਈ ਦੇ ਨਾਲ ਹੀ ਆ, ਜਿੱਥੇ ਭਾਨਾ ਬਾਈ ਕਹਿੰਦਾ ਉੱਥੇ ਅਸੀਂ ਸਾਰੇ ਪਹੁੰਚਦੇ ਆ। ਗਾਣਾ ਗੁਲਾਬ ਬਾਈ ਤੋਂ ਸੁਣੋ।
ਸਿੱਧੂ ਬਾਈ ਵਾਲਾ ਲਾ ਦਿਓ ਕੋਈ ਵੀ।
ਲੈ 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 ਬਾਈ ਲੈ, ਮੈਂ ਗਾਣਾ, ਮੈਂ ਤਾਂ ਇੱਕ ਹੀ ਸ਼ਬਦ ਬੋਲ ਸਕਦਾ। ਓ ਰੰਗ ਦੇ ਲਲਾਰੀਆ ਤੇ ਪੱਗ ਮੇਰੀ, ਇਹਨੂੰ ਰੰਗਣਾ ਏ ਤੇ ਕਮਾਲ ਰੰਗੀ ਓ। ਆਓ ਪੂਰੀ ਦੁਨੀਆ ਚ ਨਾ ਲੱਭੇ ਰੰਗ ਐਸਾ, ਓ ਕਿਤੋਂ ਲਹੂ ਸ਼ਹੀਦਾਂ ਦਾ ਭਾਲ ਰੰਗੀ। ਆਓ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਹੋਏ ਅੱਜ ਫੇਰ ਸਾਨੂੰ ਲਲਕਾਰਦੇ ਨੇ। ਆਓ ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਆਓ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਾਡੀ ਤੂੰ ਵੀ ਸੁਣਾ ਦੇ। ਆ ਲਾਡੀ ਨੂੰ।